ਤਿੰਨ ਪੁੱਤ ਤੇ ਪਤੀ ਇਸ ਦੁਨੀਆ ਨੂੰ ਕਹਿ ਗਏ ਅਲਵਿਦਾ। ਇਕੱਲੀ ਬਜ਼ੁਰਗ ਮਾਤਾ ਕੰਧਾਂ ਵੱਲ ਦੇਖ-ਦੇਖ ਵਹਾਉਂਦੀ ਰਹਿੰਦੀ ਹੈ ਹੰਝੂ। ਜੇਕਰ ਮਦਦ ਨਹੀਂ ਕਰ ਸਕਦੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅੱਖਾਂ ਦੇ ਵਿੱਚ ਹੰਝੂ ਅਤੇ ਉਦਾਸੀ ਭਰਿਆ ਚਿਹਰਾ ਲਈ ਬੈਠੀ ਇਸ ਮਾਤਾ ਦਾ ਨਾਮ ਗੁਰਮੇਲ ਕੌਰ ਹੈ, ਜਿਸ ਦੇ ਤਿੰਨ ਜਵਾਨ ਪੁੱਤ ਅਤੇ ਪਤੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ ਅਤੇ ਛੋਟੇ ਜਿਹੇ ਪੋਤੇ ਨੂੰ ਛੱਡ ਕੇ ਚਲੇ ਗਏ। ਪਰ ਅੱਜ ਵੀ ਇਹ ਮਾਤਾ ਆਪਣੇ ਤਿੰਨੋਂ ਜਵਾਨ ਪੁੱਤਾਂ ਤੇ ਪਤੀ ਦੀ ਫੋਟੋ ਦੇਖ ਕੇ ਰਾਤ ਗੁਜ਼ਾਰ ਲੈਂਦੀ ਹੈ। ਐਸੀ ਕੀ ਇਸ ਪਰਿਵਾਰ ਤੇ ਕੁਦਰਤ ਦੀ ਮਾਰ ਪਈ, ਕੀ ਹੋਇਆ, ਉਹ ਤੁਹਾਨੂੰ ਦੱਸਦੇ ਹਾਂ। ਇਸ ਮਾਤਾ ਦੇ ਤਿੰਨ ਪੁੱਤ ਇਸ ਦੁਨੀਆ ਤੋਂ ਤੁਰ ਗਏ ਅਤੇ ਪਤੀ ਵੀ ਆਪਣੀ ਪੁੱਤਰਾਂ ਦੇ ਮਗਰ ਹੀ ਤੁਰ ਗਿਆ। ਜਦੋਂ ਸ਼ਾਮ ਨੂੰ ਤਿੰਨ ਜਵਾਨ ਪੁੱਤ ਤੇ ਪਤੀ ਕੰਮ ਤੋਂ ਘਰ ਵਾਪਸ ਪਰਤਦੇ ਸੀ ਤਾਂ ਵਿਹੜੇ ਵਿੱਚ ਰੌਣਕਾਂ ਹੀ ਰੌਣਕਾਂ ਲੱਗ ਜਾਂਦੀਆਂ ਸੀ। ਅੱਜ ਇਸ ਘਰ ਦੇ ਵਿੱਚ ਇਹ ਇਕੱਲੀ ਮਾਤਾ ਗੁਰਮੇਲ ਕੌਰ ਕੰਧਾਂ ਦੇ ਨਾਲ ਜਾਂ ਫਿਰ ਆਪਣੇ ਕੰਧਾਂ ਦੇ ਉੱਪਰ ਲੱਗੀਆਂ ਪੁੱਤਰਾਂ ਦੀਆਂ ਤਸਵੀਰਾਂ ਦੇ ਨਾਲ ਗੱਲਾਂ ਕਰਦੀ ਹੈ ਤੇ ਰਾਤ ਗੁਜ਼ਾਰ ਲੈਂਦੀ ਹੈ। ਇਸ ਬਜ਼ੁਰਗ ਮਾਤਾ ਦਾ ਨਾਮ ਗੁਰਮੇਲ ਕੌਰ ਹੈ ਤੇ ਮਾਤਾ ਜ਼ਿਲ੍ਹੇ ਦੇ ਪਿੰਡ ਖੋਖਰ ਖੁਰਦ ਦੇ ਵਿੱਚ ਇੱਕ ਖਸਤਾ ਹਾਲਤ ਮਕਾਨ ਦੇ ਵਿੱਚ ਰਹਿ ਰਹੀ ਹੈ। ਇਸ ਬਜ਼ੁਰਗ ਮਾਤਾ ਗੁਰਮੇਲ ਕੌਰ ਨੇ ਦੱਸਿਆ ਕਿ ਉਸ ਦਾ ਇੱਕ ਪੁੱਤਰ ਵਿਆਹਿਆ ਹੋਇਆ ਸੀ ਤੇ ਉਸ ਦੀ ਮੌਤ ਤੋਂ ਬਾਅਦ ਪਤਨੀ ਵੀ ਘਰ ਛੱਡ ਕੇ ਚਲੀ ਗਈ ਅਤੇ ਇੱਕ ਅਜਿਹੇ ਛੋਟੇ ਜਿਹੇ ਪੋਤੇ ਨੂੰ ਝੋਲੀ ਦੇ ਵਿੱਚ ਪਾ ਗਈ, ਜੋ ਕਿ ਅੱਜ ਜਵਾਨ ਹੋ ਗਿਆ ਹੈ ਅਤੇ ਮਿਹਨਤ ਮਜ਼ਦੂਰੀ ਕਰਦਾ ਹੋਇਆ। ਉਹਨਾਂ ਦੱਸਿਆ ਕਿ ਪਤਾ ਨਹੀਂ ਅਜਿਹੀ ਕੀ ਬਿਮਾਰੀ ਹੋਈ ਕਿ ਉਸਦਾ ਪੂਰਾ ਘਰ ਖਾਲੀ ਹੋ ਗਿਆ। ਉਹਨਾਂ ਦੱਸਿਆ ਕਿ ਅੱਜ ਜਿਸ ਘਰ ਦੇ ਵਿੱਚ ਪੰਜ ਜੀਅ ਰਹਿੰਦੇ ਸੀ, ਉਹਨਾਂ ਦੇ ਵਿੱਚੋਂ ਸਿਰਫ ਉਹ ਤੇ ਉਸਦਾ ਪੋਤਾ ਹੀ ਬਾਕੀ ਰਹਿ ਗਏ ਨੇ। ਤੇ ਮਾਤਾ ਨੇ ਰੋਂਦੇ ਹੋਏ ਦੱਸਿਆ ਕਿ ਅੱਜ ਇਸ ਘਰ ਦੇ ਵਿੱਚ ਸਿਰਫ ਤਸਵੀਰਾਂ ਹੀ ਨਜ਼ਰ ਆਉਂਦੀਆਂ ਨੇ, ਕਦੇ ਇਸ ਦੇ ਘਰ ਦੇ ਵਿੱਚ ਮੰਜੇ ਹੀ ਮੰਜੇ ਹੁੰਦੇ ਸਨ ਅਤੇ ਪਰਿਵਾਰ ਖੁਸ਼ੀਆਂ ਭਰੀ ਜ਼ਿੰਦਗੀ ਬਤੀਤ ਕਰਦਾ ਸੀ। ਬਜ਼ੁਰਗ ਮਾਤਾ ਨੇ ਭਾਵੁਕ ਹੁੰਦੇ ਹੋਏ ਦੱਸਿਆ ਕਿ ਹੁਣ ਪਰਮਾਤਮਾ ਤੇ ਕੀ ਸ਼ਿਕਵਾ, ਉਹ ਮੇਰਾ ਸਹਾਰਾ ਪੋਤਾ ਹੈ, ਪਰ ਕਦੇ ਕਿਸੇ ਸਰਕਾਰ ਨੇ ਕੋਈ ਮਦਦ ਨਹੀਂ ਕੀਤੀ। ਜੇਕਰ ਤੁਸੀਂ ਵੀ ਇਸ ਮਾਤਾ ਦੀ ਮਦਦ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿੰਨੀ ਹੋ ਸਕੇ ਇਸ ਮਾਤਾ ਦੀ ਮਦਦ ਜ਼ਰੂਰ ਕਰਿਓ।
ਮੇਰਾ ਗੁਰਮੇਲ ਕੌਰ ਨਾਮ ਹੈ, ਖੋਖਰ ਖੁਰਦ ਹੈ। ਹੈਂ, ਮੇਰੇ ਪੁੱਤ ਮੁੱਕੇ ਨੇ ਕੱਲੇ ਕੱਲੇ, ਤੇ ਕੱਲੇ ਕੱਲੇ ਤਿੰਨ ਪੁੱਤ ਮੁੱਕੇ ਨੇਗੇ ਮੇਰੇ। ਉਦੋਂ ਬਾਅਦ ਤਿੰਨ ਪੁੱਤ ਮੁੱਕ ਗਏ, ਮੇਰਾ ਬੰਦਾ ਮੁੱਕ ਗਿਆ। ਹੈਂ, ਬੰਦੇ ਤੋਂ ਬਾਅਦ ਦੇਖ ਲਾ ਉਹੀ ਗੱਲ, ਮੇਰੇ ਕੋਈ ਘਰ 'ਚ ਉਹ ਨਹੀਂ ਹੈਗਾ। ਪਰਿਵਾਰ ਮੇਰਾ ਬਹੁਤ ਉਹ ਹੋ ਗਿਆ ਤੇ ਜਿਉਣ ਕੋਈ ਨਹੀਂ ਮੇਰਾ। ਹੈਂ, ਮਰਿਆ ਬਰਾਬਰ ਹੋ ਰਹੀ ਆ, ਮੇਰਾ ਕੋਈ ਨਾ ਘਰ ਦਾ ਨਾ ਕੋਈ ਬਗਾਨਾ ਹੈ।
ਮਾਤਾ, ਕੀ ਹੋ ਗਿਆ ਸੀ ਤਿੰਨੇ ਪੁੱਤਾਂ ਨੂੰ?
ਤਿੰਨੇ ਪੁੱਤਾਂ ਨੂੰ ਬਸ ਆਪਦੇ ਕਰਮ ਹੋ ਗਏ ਤੇਗੇ, ਹੋਰ ਕੁਛ ਨਹੀਂ ਹੋਇਆ ਉਹਨਾਂ ਨੂੰ। ਆਪਦੇ ਕਰਮ ਹੋ ਗਏ। ਦੁਨੀਆ ਦਾਰੂ ਪੀਂਦੀ ਆ, ਕੋਈ ਹੋਰ ਨਹੀਂ ਕੁਛ। ਦਿਹਾੜੀ ਵਧੀਆ ਕਰਦੇ ਤੇ ਵਧੀਆ ਆਪਦਾ ਉਹ ਸੀਗਾ, ਮੇਲਾ ਲੱਗਿਆ ਰਹਿੰਦਾ ਘਰੇ ਸਾਡੇ। ਐਂ ਨਹੀਂ ਕਿਸੇ ਨੂੰ ਐਂ ਕਹਿੰਦੇ ਤੇ ਵੀ ਉਹ ਹੈਗਾ ਨਾ, ਜਮਾ ਲੜਦੇ ਨਹੀਂ ਤੇ ਕੋਈ ਭਿੜਦਾ ਨਹੀਂ ਸੀਗਾ, ਬਸ ਆਪਦੀ ਉਹੀ ਗੱਲ ਵੀ ਉੱਤੋਂ ਤੋਲੀ ਉੱਤੋਂ ਥੋਲੀ ਮਰੀ ਗਏ। ਹੈਂ, ਪਹਿਲਾਂ ਵੱਡਾ ਮੁੱਕ ਗਿਆ, ਫਿਰ ਛੋਟਾ ਮੁੱਕ ਗਿਆ, ਫਿਰ ਵਿਚਾਲੜਾ ਮੁੱਕ ਗਿਆ ਤੇ ਐਂ ਉਹ ਹੋਏ ਨੇ।
ਫਿਰ ਘਰ ਵਾਲੇ ਨੂੰ ਕੀ ਹੋ ਗਿਆ ਸੀ ਮਾਤਾ ਉਹ ਵੀ?
ਘਰ ਵਾਲੇ ਨੂੰ ਹੋ ਗਿਆ ਸੀਗਾ, ਘਰ ਵਾਲਾ ਬਸ ਉਹ ਵੀ ਬਿਮਾਰ ਹੋ ਗਿਆ ਸੀ, ਬੁਖਾਰ ਚੜਨ ਲੱਗ ਗਿਆ। ਮਾਨਸਾ ਲੈ ਗਏ ਅਸੀਂ ਚੱਕ ਕੇ, ਮਾਨਸਾ ਲੈ ਗਏ ਚੱਕ ਕੇ, ਡਾਕਟਰ ਦੇ ਲੈ ਗਏ, ਸਰਕਾਰੂ ਚ ਲੈ ਗਏ, ਫਿਰ ਹੋਰ ਡਾਕਟਰ ਦੇ ਲੈ ਗਏ, ਬਸ ਰਿਪੋਰਟਾਂ ਕਰਾਈ ਗਏ ਅਸੀਂ। ਉਦੋਂ ਬਾਅਦ ਕਹਿੰਦੇ ਕਿ ਵੀ ਘਰੇ ਲੈ ਜਾਓ, ਘਰੇ ਸੇਵਾ ਕਰ ਲਓ ਇਹਦੀ। ਅਸੀਂ ਘਰੇ ਲਿਆਂਦਾ, ਫੇਰ ਨਾ ਦਿਲ ਟਿਕਿਆ, ਫੇਰ ਅਸੀਂ ਫੇਰ ਸਰਕਾਰੂ ਚ ਲੈ ਗਏ। ਸਰਕਾਰੂ ਵਾਲੇ ਕਹਿੰਦੇ ਵੀ ਇਹ ਤੇ ਹੱਥ ਨਾ ਲਾਇਓ, ਹੱਥ ਨਾ ਲਾਇਓ, ਜੇ ਹੱਥ ਲਾਤਾ ਕਹਿੰਦਾ ਇੱਕ ਬੰਦਾ ਬਸ ਉਹ ਨਾਲ ਦੀ ਨਾਲ ਉਹ ਵੀ ਮੁੱਕ ਜੂਗਾ।
ਹੁਣ ਮਾਤਾ ਤੁਸੀਂ ਇੱਥੇ ਕੌਣ ਕੌਣ ਰਹਿੰਦੇ ਹੋ ਘਰੇ?
ਮੈਂ ਕੱਲੀ ਰਹਿਣੀ ਆ ਜੀ, ਕੱਲੀ ਰਹਿਣੀ ਆ, ਕੱਲੀ ਬਸ। ਪੋਤਾ ਮੇਰਾ ਦਿਹਾੜੀ ਗਿਆਗਾ ਕਰਨ ਵੀ ਚੱਲ ਆਪਾਂ ਟਾਈਮ ਟਪਾ ਲਾਂਗੇ, ਦੋ ਪੈਸੇ ਉਹ ਹੋਈ ਜਾਂਦੇ ਨੇ। ਤੇ ਮੈਂ ਨਰੇਗਾ 'ਚ ਵਗ ਜਾਂਦੀ ਸੀ ਅੱਗੇ, ਨਰੇਗਾ 'ਚ ਜਾਂਦੀ ਨਹੀਂ ਹੁਣ, ਮੈਂ ਆਪਰੇਸ਼ਨ ਕਰਾ ਰੱਖਿਆ ਗਾ। ਤੇ ਹੋਰ ਮੇਰਾ ਕੋਈ ਉਹ ਨਹੀਂ।
ਹੁਣ ਕੀ ਮੰਗ ਕਰਦੇ ਹੋ ਮਾਤਾ ਸਰਕਾਰ ਤੋਂ ਤੁਸੀਂ?
ਮੈਂ ਇਹੀ ਮੰਗ ਮੰਗਦੀ ਆ ਬਸ, ਮੇਰਾ ਹੋਰ ਕੋਈ ਮੰਗ ਨਹੀਂ। ਮੇਰੀ ਤਾਂ ਮੇਰਾ ਮਕਾਨ ਪੈ ਜੇ, ਜੇ ਕੋਈ ਹੋਰ ਦਾ ਭਾਈ ਉਹ ਹੈਗਾ, ਮੇਰੀ ਮੰਗ ਉਹ ਕਰ ਦਿਓ ਪੂਰੀ।